ਸਾਥੀਓ, ਕਿਤਾਬਾਂ ਕਹਿੰਦੀਆਂ ਕਿ ਜਿਹੜੀ ਇਹ ਸੜਕ ਹੈ ਇਹ ਆਉਣ ਜਾਣ ਵਾਸਤੇ ਤੇ ਕਬਜ਼ੇ ਨਹੀਂ ਹੋਣੇ ਚਾਹੀਦੇ ਔਰ ਸ਼ਹਿਰ ਦੀ ਬਿਹਤਰੀ ਵਾਸਤੇ ਤਾਂ ਜੋ ਟਰਾਂਸਪੋਰਟੇਸ਼ਨ ਬੜੇ ਸਮੂਥ ਚੱਲੇ, ਉਹਦੇ ਲਈ EO ਸਾਹਿਬ ਮਨੀਸ਼ ਜੀ ਅਤੇ ਟ੍ਰੈਫਿਕ ਇੰਚਾਰਜ ਸਾਹਿਬ ਤੁਹਾਡੇ ਅੱਗੇ ਇੱਕ ਬੇਨਤੀ ਕਰਨਾ ਚਾਹੁੰਦੇ ਆ ਸ਼ਹਿਰ ਦੀ ਬਿਹਤਰੀ ਲਈ। ਜੀ EO ਸਾਹਿਬ, ਕੀ ਕਹੋਗੇ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਇਹ ਸ਼ਹਿਰ ਦੀ ਬਿਹਤਰੀ ਲਈ ਇੱਕ ਉਪਰਾਲਾ ਹੈ।
ਹੂੰ
ਲੋਕਾਂ ਨੂੰ ਸਹਿਯੋਗ ਲਈ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਸਾਰੇ ਜਣੇ ਅੱਗੇ ਵਧੋ, ਸਹਿਯੋਗ ਦਿਓ ਕਿ ਜੋ ਸੜਕ ਬਣੀ ਹੈ, ਦੇਖੋ ਸਾਰਿਆਂ ਦੇ ਵਰਤਣ ਲਈ ਬਣੀ ਹੈ, ਠੀਕ ਹੈ।
ਹੂੰ ਹੂੰ
ਟ੍ਰੈਫਿਕ ਤੋਂ ਆਪਾਂ ਨੂੰ ਪਰੇਸ਼ਾਨੀ ਹੁੰਦੀ ਹੈ, ਸਾਰਿਆਂ ਨੂੰ ਹੁੰਦੀ ਹੈ। ਕਈ ਅਸੀਂ ਦੇਖਦੇ ਹਾਂ ਕਿ ਐਨਕਰੋਚਮੈਂਟ ਹੋਈਆਂ ਹੋਈਆਂ, ਕੋਈ ਅੱਗੇ ਸਟੈਂਡੀ ਲੱਗੀ ਹੈ, ਕੋਈ ਛਤਰੀਆਂ ਲੱਗੀਆਂ ਹੋਈਆਂ, ਕੋਈ ਰੇਹੜੀਆਂ ਖੜੀਆਂ। ਚਲੋ ਇਹਨਾਂ ਦਾ ਰੁਜ਼ਗਾਰ ਹੈ, ਪਰ ਇੱਧਰ ਉੱਧਰ ਕਿਤੇ ਜਾ ਕੇ ਆਪਾਂ ਮਤਲਬ ਐਸੀ ਜਗ੍ਹਾ ਤੇ ਲਾਈਏ ਇੱਥੇ ਲੋਕਾਂ ਨੂੰ ਅਸੁਵਿਧਾ ਨਾ ਹੋਵੇ, ਪਰੇਸ਼ਾਨੀ ਨਾ ਹੋਵੇ, ਠੀਕ ਹੈ। ਇਹਦੇ ਨਾਲ ਕਈ ਵਾਰ ਕੀ ਹੁੰਦਾ, ਕੋਈ ਮੰਦਭਾਗੀ ਘਟਨਾ ਵੀ ਵਾਪਰ ਜਾਂਦੀ ਹੈ, ਜੋ ਹਰ ਕਿਸੇ ਨੂੰ ਉਸਦਾ ਦੁੱਖ ਹੁੰਦਾ ਹੈ, ਠੀਕ ਹੈ। ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਕਿ ਆਪਣੀ ਜਿਹੜੀ ਟੈਂਪਰੇਰੀ ਕੋਈ ਐਨਕਰੋਚਮੈਂਟ ਹੈਗੀ ਹੈ, ਕੋਈ ਆਪਾਂ ਅੱਗੇ ਵਧਾ ਕੇ ਕੋਈ ਸਮਾਨ ਰੱਖਿਆ ਹੋਇਆ ਹੈ, ਕੋਈ ਸਟੈਂਡੀ ਲਾਈ ਹੋਈ ਹੈ, ਕੋਈ ਵੀ ਆਪਾਂ ਵਹੀਕਲ ਖੜ੍ਹੇ ਕੀਤੇ ਹੋਏ ਨੇ ਜੋ ਆਪਾਂ ਨੂੰ ਚੱਕਣੇ ਚਾਹੀਦੇ ਹੈ, ਠੀਕ ਹੈ, ਤਾਂ ਕਿ ਲੋਕਾਂ ਨੂੰ ਸੁਵਿਧਾ ਹੋਵੇ, ਪੈਦਲ ਚੱਲਣ ਵਾਲਿਆਂ ਨੂੰ ਸੁਵਿਧਾ ਹੋਵੇ, ਗੱਡੀ ਚਲਾਉਣ ਵਾਲਿਆਂ ਨੂੰ ਸੁਵਿਧਾ ਹੋਵੇ, ਠੀਕ ਹੈ।
ਹੂੰ।
ਕੋਈ ਬਜ਼ੁਰਗ ਹੈ, ਕੋਈ ਬੱਚਾ ਹੈ, ਠੀਕ ਹੈ, ਉਹਨਾਂ ਲਈ ਇਹ ਬਹੁਤ ਜ਼ਰੂਰੀ ਹੈ, ਆਮ ਵਾਸੀਆਂ ਲਈ ਬਹੁਤ ਜ਼ਰੂਰੀ ਹੈ। ਮੇਰੀ ਤਾਂ ਇਹੀ ਸਭ ਨੂੰ ਅਪੀਲ ਹੈ, ਸਭ ਸਹਿਯੋਗ ਦੇਣ, ਮਿਊਨਿਸਪਲ ਕਮੇਟੀ ਦਾ ਸਹਿਯੋਗ ਦਿਓ। ਤਾਂ ਹਾਂਜੀ
ਅੱਛਾ ਸਰ, ਇੱਕ ਬੇਨਤੀ ਹੈ, ਇੱਕ ਸਵਾਲ ਵੀ ਹੈ। ਜਿਹੜੇ ਨਾ ਕੁਝ ਦੁਕਾਨਦਾਰ ਆ, ਉਹ ਇਹ ਕਹਿੰਦੇ ਕਿ ਅਸੀਂ ਤਾਂ ਇਨਕਰੋਚਮੈਂਟ ਛੱਡ ਦਿਆਂਗੇ, ਪਰ ਸਾਡਾ ਗੁਆਂਢੀ ਨਹੀਂ ਛੱਡਦਾ, ਇਹਦੀ ਫਲਾਨੇ ਪ੍ਰਧਾਨ ਨਾਲ ਬਹੁਤ ਬਣਦੀ ਆ, ਉਹ ਕਹਿੰਦਾ ਟੈਨਸ਼ਨ ਨਾ, ਤੇਰੇ ਪਿੱਛੇ ਮੈਂ ਹੈਗਾ।
ਹਾਂਜੀ ਹਾਂਜੀ।
ਇਹ ਰੂਲ ਸਾਰਿਆਂ ਲਈ ਸਿਮਿਲਰ ਹੈ?
ਇਹ ਦੇਖੋ ਰੂਲ ਸਾਰਿਆਂ ਲਈ ਹੈ, ਇਹ 'ਚ ਕੋਈ ਸਭ ਨੂੰ ਅਪੀਲ ਕੀਤੀ ਜਾ ਰਹੀ ਹੈ, ਸਾਰਿਆਂ ਨੂੰ ਕਿਹਾ ਜਾ ਰਿਹਾ ਹੈ, ਠੀਕ ਹੈ। ਇਹ ਸਾਰੀ ਰੋਡ ਕਲੀਨ ਹੋਏਗੀ ਤਾਂ ਹੀ ਇਹਦਾ ਯੂਜ਼ ਆਏਗਾ, ਤਾਂ ਹੀ ਵਰਤੋਂ 'ਚ ਆਏਗੀ, ਠੀਕ ਹੈ।
ਹੂੰ
ਇਹ ਕੋਈ ਇੱਦਾਂ ਨਹੀਂ ਹੈ ਕਿ ਅਸੀਂ ਇਹਨੂੰ ਛੱਡਤਾ, ਉਹਨੂੰ ਲੈ ਕਹਿਤਾ, ਇੱਕ ਛੱਡਤੀ ਦੂਜੀ ਛੱਡਤੀ।
ਹਾਂ
ਸਾਰਿਆਂ ਲਈ ਇੱਕ ਕਾਮਨ ਇੱਕ ਅਪੀਲ ਹੈਗੀ ਹੈ, ਠੀਕ ਹੈ, ਸਾਰਿਆਂ ਨੂੰ ਕਿਹਾ ਜਾ ਰਿਹਾ ਹੈ।
ਹੂੰ। ਸਰ, ਇਹ ਜਿਵੇਂ ਰੇਹੜੀਆਂ ਲੱਗੀਆਂ ਨੇ ਜਾਂ ਦੁਕਾਨਾਂ ਵਾਲਿਆਂ ਦੇ ਮੂਹਰੇ ਆਪਣੇ ਥੜੀਆਂ ਦੇ ਉੱਤੇ ਸਮਾਨ ਰੱਖਿਆ ਜਾਂ ਥੜੀਆਂ ਤੋਂ ਵੀ ਅੱਗੇ ਟੇਬਲ ਲਾ ਕੇ ਸਮਾਨ ਰੱਖਿਆ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਉਹਨਾਂ ਨੂੰ ਇਹੀ ਕਹਿਣਾ ਚਾਹ ਰਿਹਾ ਕਿ ਦੇਖੋ ਇੱਕ ਆਪਣੀ ਜਿਹੜੀ ਹੱਦ ਹੈਗੀ ਹੈ ਜਾਂ ਇੱਕ ਜਗ੍ਹਾ ਬਣੀ ਹੋਈ ਹੈ, ਠੀਕ ਹੈ, ਜੋ ਪਾਸ ਹੈਗੀ ਹੈ, ਉੱਥੋਂ ਤੱਕ ਆਪਣਾ ਸਮਾਨ ਰੱਖੋ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਠੀਕ ਹੈ। ਅੱਗੇ ਵਧਾ ਕੇ ਆਪਾਂ ਲਗਾਉਂਦੇ ਹਾਂ, ਇੱਕ ਨੂੰ ਦੇਖ ਕੇ ਦੂਜਾ ਲਗਾਉਂਦਾ ਹੈ, ਉਹ ਅੱਗੇ ਦੀ ਅੱਗੇ ਕਾਫਲਾ ਚੱਲਦਾ ਜਾਂਦਾ ਹੈ, ਠੀਕ ਹੈ। ਇਹ ਨਹੀਂ ਹੋਣਾ ਚਾਹੀਦਾ, ਠੀਕ ਹੈ, ਇਹ ਹਟਾਇਆ ਜਾਵੇ, ਇਹ ਫੌਰੀ ਹਟਾਇਆ ਜਾਵੇ।
ਅੱਛਾ ਸਰ, ਹੁਣ ਨਾ ਪਿਛਲੀ ਵਾਰ ਜਦੋਂ ਸਰ ਪਿਛਲੀ ਵਾਰ ਸਰ ਉਹਨਾਂ ਨੇ ਕਾਰਵਾਈ ਕੀਤੀ ਸੀਗੀ, ਨਗਰ ਕੌਂਸਲ ਦੀ ਟੀਮ ਵੀ ਸੀਗੀ, ਇਹਨਾਂ ਨੇ ਕਿਹਾ ਸੀ ਖੰਭਿਆਂ ਤੋਂ ਪਿੱਛੇ ਰੇਹੜੀਆਂ ਕਰ ਲਓ ਤਾਂ ਜੋ ਜੇ ਕਹਿੰਦੇ ਸੜਕ ਤੇ ਗੱਡੀ ਲਾਉਣੀ ਵੀ ਆ ਚਿੱਟੀ ਪੱਟੀ ਤੋਂ ਪਿੱਛੇ, ਉਹਨੂੰ ਤਕਲੀਫ ਨਾ ਹੋਵੇ।
ਹਾਂਜੀ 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 ਹਾਂਜੀ।
ਉਹਦੇ ਬਾਰੇ ਕੀ ਕਹੋਗੇ?
ਨਹੀਂ, ਉਹੀ ਹੈ ਕਿ ਜਿਹੜੀ ਰੇਹੜੀਆਂ ਵਗੈਰਾ ਜੋ ਵੀ ਹੈਗੀਆਂ ਨੇ, ਚਲੋ ਰੁਜ਼ਗਾਰ ਗਰੀਬਾਂ ਦਾ ਹੈਗਾ, ਆਪਾਂ ਕਿਸੇ ਦੇ ਰੁਜ਼ਗਾਰ 'ਚ ਨਹੀਂ ਲੱਤ ਮਾਰਨੀ, ਪਰ ਲੋਕਾਂ ਦੀ ਸੁਵਿਧਾ ਜਿਹੜੀ ਹੈ ਉਹ ਹੋਣੀ ਜ਼ਰੂਰੀ ਹੈ, ਠੀਕ ਹੈ।
ਰੂਲਸ ਨੂੰ ਤਾਂ ਮੰਨਾਂਗੇ ਸਰ।
ਰੂਲਸ ਤੇ ਸੁਵਿਧਾ ਇਹ ਸਭ ਤੋਂ ਉੱਪਰ ਹੁੰਦੀ ਹੈ। ਇਹ ਰੂਲ ਬਣੇ ਹੋਏ ਸਭ ਨੂੰ ਦੇਖ ਕੇ ਬਣੇ ਹੁੰਦੇ ਨੇ, ਫੋਲੋ ਕਰਨੇ ਚਾਹੀਦੇ ਆ।
ਅੱਛਾ ਸਰ, ਇੱਦਾਂ ਹੋ ਸਕਦਾ, ਆਪਾਂ ਇਸ ਚੀਜ਼ ਦੀ ਕਲਪਨਾ ਕਰ ਸਕਦੇ ਜਿਵੇਂ ਫਗਵਾੜੇ ਵਿੱਚ ਜਾਂ ਵੱਡੀਆਂ ਮੈਟਰੋ ਸਿਟੀਜ਼ ਵਿੱਚ ਜਿਹੜੀਆਂ ਰੇਹੜੀਆਂ ਆ ਉਹਨਾਂ ਨੂੰ ਇੱਕ ਅਲੱਗ ਜਗ੍ਹਾ ਦਿੱਤੀ ਜਾਂਦੀ ਆ, ਇੱਦਾਂ ਆਪਣੇ ਸ਼ਹਿਰ 'ਚ ਹੋ ਸਕਦਾ ਜੀ?
ਬਿਲਕੁਲ ਸਰ, ਇਹ ਅਗਰ ਲੋਕਾਂ ਦਾ ਸਹਿਯੋਗ ਰਹੇਗਾ, ਠੀਕ ਹੈ, ਸਾਡੇ ਨਾਲ ਸਹਿਯੋਗ ਕਰਨਗੇ, ਅਸੀਂ ਇਸ ਬਾਰੇ ਵੀ ਸੋਚਾਂਗੇ, ਵਿਚਾਰ ਹੋ ਵੀ ਰਿਹਾ, ਕਰਦੇ ਵੀ ਰਵਾਂਗੇ, ਠੀਕ ਹੈ। ਅੱਗੇ ਕੋਈ ਡੈਜ਼ੀਗਨੇਟ ਪਲੇਸ ਅਸੀਂ ਦੇਖਦੇ ਹਾਂ, ਠੀਕ ਹੈ, ਲੋਕ ਅੱਗੇ ਵੱਧ ਕੇ ਆਉਣ, ਸਾਨੂੰ ਸਹਿਯੋਗ ਦੇਣ।
ਜੀ।
ਅਸੀਂ ਅਗਰ ਇੱਕ ਕਦਮ ਲੋਕ ਚੱਕਣਗੇ, ਠੀਕ ਹੈ, ਇਹ ਆਪਣੇ ਹੀ ਲੋਕ ਹੈ ਜੀ, ਆਪਣੇ ਸ਼ਹਿਰ ਵਾਸੀ ਨੇ, ਠੀਕ ਹੈ, ਆਪਣਾ ਸਾਰੇ ਕੀ ਨਾਮ ਹੈ ਇੱਕ ਦੂਜੇ ਦਾ ਸਹਿਯੋਗ ਕਰੀਏ।
ਹਾਂ,
ਇਹ ਇੱਕ ਕਦਮ ਪੁੱਟਣਗੇ, ਅਸੀਂ ਦੋ ਪੁੱਟਣ ਨੂੰ ਤਿਆਰ ਹਾਂ।
ਕਿਆ ਬਾਤ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਅੱਛੀ ਗੱਲ ਹੈ ਜੀ। ਸਰ ਨੇ ਬੜੀ ਤਰੀਕੇ ਨਾਲ ਬੇਨਤੀ ਕੀਤੀ ਹੈ, ਸਰਲ ਭਾਸ਼ਾ 'ਚ ਕੀਤੀ, ਅਸੀਂ ਰਲ ਮਿਲ ਕੇ ਸਹਿਯੋਗ ਕਰੀਏ ਸ਼ਹਿਰ ਦੇ ਬਿਹਤਰ ਲਈ। ਜੀ ਸੁਭਾਸ਼ ਭਾਜੀ, ਸਰ ਟ੍ਰੈਫਿਕ ਇੰਚਾਰਜ ਸੁਭਾਸ਼ ਜੀ, ਭਾਜੀ ਪਿਆਰ ਨਾਲ ਇਹਨਾਂ ਨੂੰ ਕਹਿ ਲੈਂਦੇ ਕਿਉਂਕਿ ਹਰੇਕ ਦਾ ਸਹਿਯੋਗ ਕਰਦੇ ਆ, ਇਹ ਵੀ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ ਜੋ EO ਸਾਹਿਬ ਨੇ ਅਪੀਲ ਕੀਤੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ EO ਸਾਹਿਬ ਨੇ ਦੱਸਿਆ ਹੀ ਹੈ ਜਿੱਦਾਂ ਵੀ ਟ੍ਰੈਫਿਕ ਨੂੰ ਜਿਹੜੀ ਬਹੁਤ ਕਾਫੀ ਸਮੱਸਿਆ ਆਉਂਦੀ ਹੈ, ਉਹ ਇਸੇ ਕਰਕੇ ਆਉਂਦੀ ਹੈ, ਕਈਆਂ ਨੇ ਰੇਹੜੀਆਂ ਮੂਹਰੇ ਨੂੰ ਵਧਾਈਆਂ ਹੋਈਆਂ ਜਾਂ ਦੁਕਾਨਾਂ ਵਾਲਿਆਂ ਨੇ ਸਮਾਨ ਮੂਹਰੇ ਅੱਗੇ ਨੂੰ ਲਾਇਆ। ਪਰ ਉਹ ਸਾਰਿਆਂ ਨੂੰ ਇਹ ਸਾਨੂੰ ਦੇਖਣਾ ਚਾਹੀਦਾ ਵੀ ਜਿੱਦਾਂ ਹੁਣ ਸਰਦੀਆਂ ਆ ਗਈਆਂ, ਹਰ ਇੱਕ ਬੰਦਾ ਪਹਿਲਾਂ ਸਕੂਟਰ ਮੋਟਰਸਾਈਕਲ ਦਾ, ਹੁਣ ਹਰ ਇੱਕ ਬੰਦਾ ਗੱਡੀ ਲੈ ਕੇ ਆ ਜਾਂਦਾ ਔਰ ਇੰਨੀ ਪ੍ਰੋਬਲਮ ਆ ਜਾਂਦੀ ਹੈ, ਜਾਮ ਸਾਰਾ ਦਿਨ ਫਿਰ ਟੁੱਟਦਾ ਨਹੀਂ ਹੈਗਾ, ਜਾਮ ਲੱਗਿਆ ਰਹਿੰਦਾ। ਇਸ ਕਰਕੇ ਅਸੀਂ ਤਾਂ ਸਾਰਿਆਂ ਨੂੰ, EO ਸਾਹਿਬ ਨੇ ਵੀ ਇਹੀ ਗੱਲ ਕਹੀ ਹੈ, ਸਾਰਿਆਂ ਨੂੰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਆਪਾਂ ਰਲ ਮਿਲ ਕੇ ਜੇ ਟ੍ਰੈਫਿਕ ਦੀ ਸਮੱਸਿਆ ਆਊਗੀ ਫਿਰ ਤੁਹਾਡਾ ਸਮਾਨ ਨਹੀਂ ਵਿਕਣਾ, ਕਿਉਂਕਿ ਫਿਰ ਉੱਥੇ ਗੱਡੀ ਰੁਕੇ ਨਹੀਂ ਸਕਦੀ। ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਨੂੰ ਲਾਵਾਂਗੇ ਰੇਹੜੀਆਂ ਨੂੰ ਜਾਂ ਦੁਕਾਨ ਵਾਲਾ ਵੀ ਸਮਾਨ ਪਿੱਛੇ ਕਰਕੇ ਲਾ ਲਵਾਂਗੇ, ਤੁਹਾਡੇ ਕੋਲ ਕੋਈ ਗਾਹਕ ਵੀ ਆਊਗਾ, ਤੁਸੀਂ ਵੀ ਵਧੀਆ ਰਹੋਗੇ ਔਰ ਅਸੀਂ ਵੀ ਸੌਖੇ ਰਹਾਂਗੇ। ਆਉਣ ਵਾਲੇ ਜਿਹੜੇ ਲੋਕੀ ਵੀ ਸ਼ਹਿਰ ਦੇ ਵਿੱਚ ਆਉਂਦੇ ਆ ਉਹ ਵੀ ਵਧੀਆ ਆਪਣਾ ਠੀਕ ਰਹਿਣਗੇ।
ਦੁਕਾਨ ਦੀ ਵਿਜ਼ਿਬਿਲਟੀ ਹੋ ਗਈ ਨਾ, ਪਤਾ ਲੱਗੂਗਾ ਕਿਹੜੀ ਦੁਕਾਨ ਕਿੱਥੇ ਆ।
ਹਾਂ, ਕਿ ਮਤਲਬ
ਜੇ ਮੋਰੇ ਬਾਦਰੇ ਵਧਾ ਲਏ ਫਿਰ ਦੁਕਾਨ ਦੀ ਜੱਜਮੈਂਟ ਵੀ ਨਹੀਂ ਹੁੰਦੀ।
ਨਹੀਂ ਜੱਜਮੈਂਟ ਹੁੰਦੀ। ਅਸੀਂ ਤਾਂ ਇਹੀ ਸਾਰਿਆਂ ਨੂੰ ਬੇਨਤੀ, ਪਾਰਕਿੰਗ ਆ ਵੀ ਅਸੀਂ ਦੱਸਿਆ ਤੁਹਾਡੇ ਮਾਧਿਅਮ ਰਾਹੀਂ ਦੱਸਿਆ, 5-6 ਪਾਰਕਿੰਗ ਹੈਗੀਆਂ, ਬੱਸ ਸਟੈਂਡ ਲਾ ਸਕਦੇ ਹੋ, ਸਬਜ਼ੀ ਮੰਡੀ ਦੇ ਬੈਕ ਸਾਈਡ ਵੀ ਲਾ ਸਕਦੇ ਹੋ।
ਆ ਬਿਲਕੁਲ ਸਾਡੇ ਸਾਹਮਣੇ ਵੀ ਪਾਰਕਿੰਗ ਹੈਗੀ ਆ,
ਹਾਂ, ਸਾਹਮਣੇ ਆ ਹੈਗੀ ਇੱਥੇ ਪਾਰਕਿੰਗ, ਜਿੱਥੇ ਅੰਬੇਦਕਰ ਸਾਹਿਬ ਦਾ ਹੈਗਾ ਚੌਂਕ ਹੈਗਾ, ਇੱਥੇ ਵੀ ਸਾਹਮਣੇ ਪਾਰਕਿੰਗ ਹੈਗੀ ਹੈ, ਥਾਣਾ ਸਿਟੀ ਦੇ ਸਾਹਮਣੇ ਪਾਰਕਿੰਗ ਹੈਗੀ ਹੈ, 12 ਦਰੀ ਪਾਰਕਿੰਗ ਹੈਗੀ ਹੈ, ਰੇਲਵੇ ਰੋਡ ਤੇ 2 ਪਾਰਕਿੰਗ ਹੈਗੀਆਂ।
ਪ੍ਰਤਿਮਾ ਉਹਦੇ ਸਾਹਮਣੇ ਦੋ ਪਾਰਕਿੰਗ ਹੈ।
ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ, ਤੁਸੀਂ ਵੀ ਜਾ ਕੇ ਆਏ ਹੋ ਬਾਹਰ, ਕੋਈ ਬੰਦਾ ਰੋਡ ਤੇ ਗੱਡੀ ਨਹੀਂ ਖੜੀ ਕਰਦਾ।
ਅੱਛਾ, ਇੱਕ ਸਰ ਬੇਨਤੀ ਹੈ, ਰੋਡ ਤੇ ਗੱਡੀਆਂ ਉੱਥੇ ਖੜੀ ਜਿੱਥੇ ਉਹਨਾਂ ਨੇ ਸਿੰਗਲ ਪੀਲੀ ਲਾਈਨ ਲਾਈ ਹੁੰਦੀ, ਉੱਥੇ ਤੁਸੀਂ ਇੱਕ ਗੱਡੀ ਖੜੀ ਕਰ ਸਕਦੇ ਆ, ਉਹ ਪਰਚੀ ਕੱਟ ਲੈਂਦੇ, ਟਿਕਟ ਲੈ ਲੈਂਦੇ ਆ, ਮਤਲਬ ਥੋੜੀ ਦੇਰ ਲਈ। ਲੋਕੀ ਇਹ ਵੀ ਕਹਿੰਦੇ ਕਿ ਜੇ ਇੱਦਾਂ ਦਾ ਪ੍ਰੋਵੀਜ਼ਨ ਹੋ ਜਾਵੇ, ਜਿਹਦਾ ਸ਼ਾਪਿੰਗ ਕਰਨੀ ਹੈ, ਮੰਨ ਲਓ ਸਬਜ਼ੀ ਮੰਡੀ ਜਾਣਾ, ਉਹ ਕਹਿੰਦੇ ਚਿੱਟੀ ਪੱਟੀ ਤੋਂ ਇੱਧਰ ਗੱਡੀ ਖੜੀ ਕਰ ਦਾਂਗੇ, ਉਹ 5 ਰੁਪਏ ਲੈ ਲਓ, 10 ਰੁਪਏ ਲੈ ਲਓ, ਚਲਾਨ ਨਹੀਂ ਹੋਣਾ ਚਾਹੀਦਾ। ਪਰ ਉੱਥੇ ਤਾਂ ਰੇਹੜੀਆਂ ਖੜੀਆਂ ਜੀ।
ਪਰ ਉਹ ਇਹੀ ਤਾਂ ਸਮੱਸਿਆ ਨਾ, ਜਿੱਦਾਂ ਅਸੀਂ ਜਦੋਂ ਚਲਾਨ ਕਰਦੇ ਸਾਨੂੰ ਫਿਰ ਕੁਐਸਚਨ ਕਰਦੇ ਆ ਵੀ ਇਹਨਾਂ ਨੂੰ ਪਿੱਛੇ ਕਰਾਓ। ਇਹ
ਪਰ ਫਿਰ ਗਲਤੀ ਤਾਂ ਰੇਹੜੀ ਵਾਲਿਆਂ ਦੀ, ਕਾਰ ਚਾਲਕ ਦੀ ਕੀ ਗਲਤੀ ਹੈ ਜੀ?
ਕਾਰ ਚਾਲਕ ਕਿੱਦਾਂ ਨਾ ਰੋਡ ਤੇ ਫਿਰ ਉਹਨਾਂ ਨੂੰ ਆਪਾਂ ਸ਼ਾਪਿੰਗ ਕਰਨਾ ਹੈ, ਉਹਨਾਂ ਨੇ ਸਮਾਨ ਲੈਣਾ, ਉਹ ਰੋਡ ਤੇ ਲਾ ਲੈਂਦੇ ਆ।
ਏਸੀ ਨਹੀਂ
ਫਿਰ ਜਦੋਂ ਰੋਡ ਤੇ ਲੱਗ ਗਈ ਜਾਮ ਲੱਗ ਜਾਣਾ, ਫਿਰ ਹਾਂ ਬੰਦਾ ਦਰ ਕੁਝ ਦੁਕਾਨਾਂ ਦਾ ਇੱਕ ਅੱਧੀ ਹੋਵੇ, ਜਦੋਂ ਇੱਕ ਨੂੰ ਦੇਖ ਕੇ ਦੂਜੇ ਨੇ, ਦੂਜੇ ਨੇ ਦੇਖ ਕੇ ਤੀਜੇ ਨੇ, ਜੇ 5 5 7 7 ਖੜ ਜਾਂਦੀਆਂ ਇਕੱਠੀਆਂ, ਫਿਰ ਇਹਦੇ ਕਰਕੇ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਹੈ।
ਉਹ ਤਾਂ ਚਿੱਟੀ ਪੱਟੀ ਤੋਂ ਇੱਧਰ ਤਾਂ ਫਿਰ ਤਾਂ ਗਲਤੀ ਆ ਜੀ। ਮੈਂ ਇੱਕ EO ਸਾਹਿਬ ਤੋਂ ਸਵਾਲ ਦਾ ਜਵਾਬ ਸਵਾਲ ਵੀ ਲੈ ਲੈਣਾ। ਸਰ, ਸਬਜ਼ੀ ਮੰਡੀ ਦੇ ਬਿਲਕੁਲ ਨਜ਼ਦੀਕ ਬਹੁਤ ਸਾਰੀਆਂ ਰੇਹੜੀਆਂ ਲੱਗੀਆਂ, ਟ੍ਰੈਫਿਕ ਦੀ ਬਹੁਤ ਦਿੱਕਤ ਆਉਂਦੀ ਹੈ।
ਹਾਂਜੀ,
ਸਰ ਉਹਨੀ ਕੋਸ਼ਿਸ਼ਾਂ ਤਾਂ ਬਹੁਤ ਕਰਦੇ ਆ, ਪਰ ਹੁਣ ਮੰਨ ਲਓ ਜੇ ਕੋਈ ਦੁਕਾਨ ਗੱਡੀ ਚ ਉਤਰੇ, ਉਹ ਕਹਿੰਦਾ ਮੈਂ 2 ਮਿੰਟ ਸਬਜ਼ੀ ਲੈ ਕੇ ਆਉਣੀ ਆ, ਅੰਦਰ 20 25 30 ਮਿੰਟ ਲੱਗਣੇ ਸੌਖੇ ਆ, ਕਿਉਂਕਿ ਜਦੋਂ ਤੋਲ ਮੋਲ ਕਰਦੇ ਆ ਇੱਥੇ ਟ੍ਰੈਫਿਕ ਲੱਗ ਜਾਂਦਾ।
ਲੱਗ ਜਾਂਦੇ, ਲੱਗ ਜਾਂਦੇ।
ਲੋਕੀ ਗੱਲਾਂ ਕਰਦੇ ਕਿ ਰੇਹੜੀਆਂ ਬਹੁਤ ਲੱਗਦੀਆਂ, ਅਸੀਂ ਗੱਡੀ ਲਾਈਏ ਕਿੱਥੇ?
ਜਿਹੜੀ ਸਰ ਕੋਈ ਡੈਜ਼ਿਗਨੇਟ ਪਲੇਸ ਹੈ ਨਾ, ਜੋ ਪਾਰਕਿੰਗ ਦੀ ਆਪਾਂ ਗੱਲ ਕੀਤੀ ਹੈ, ਠੀਕ ਹੈ, ਆਪਣੀ ਤਾਂ ਇਹੀ ਇੱਕ ਸੁਝਾਅ ਹੈਗਾ ਜੀ ਕਿ ਉੱਥੇ ਆਪਣੀ ਪਾਰਕਿੰਗ ਕਰਕੇ ਬੰਦਾ ਵਾਕ ਕਰਕੇ ਆ ਕੇ ਮਤਲਬ ਰੇਹੜੀ ਤੇ ਆਪਣਾ ਜੋ ਵੀ ਸਮਾਨ ਖਰੀਦਣਾ ਖਰੀਦਿਆ ਜਾਵੇ। ਉਹਦੇ ਹਾਂ, ਰੇਹੜੀਆਂ ਪਿੱਛੇ ਲੱਗਣਗੀਆਂ, ਠੀਕ ਹੈ।
ਜਾਂ ਪਿੱਛੇ ਕਰਕੇ ਕਰਾ ਕੇ ਲਵਾ ਦਿਓ ਰੇਹੜੀਆਂ ਨੂੰ ਜੀ,
ਉਹਨਾਂ ਨੂੰ ਰੇਹੜੀਆਂ ਵਾਲਿਆਂ ਨੂੰ ਇਹ ਅਪੀਲ ਹੈ ਕਿ ਗੱਡੀਆਂ ਕੋਈ ਡੈਜ਼ਿਗਨੇਟ ਪਲੇਸ ਤੇ ਜਿੱਥੇ ਪਾਰਕਿੰਗ ਹੈ ਉੱਥੇ ਲਗਾ ਕੇ, ਠੀਕ ਹੈ।
ਦੱਸ ਦਿਓ ਸਰ, ਅੱਜ ਦਾ ਸਾਡਾ ਮਿਸ਼ਨ ਵੀ ਇਹੀ ਹੈ।
ਸਾਡਾ ਇਹ ਅਸੀਂ ਮਿਸ਼ਨ ਵੀ ਇੱਕ ਤਰ੍ਹਾਂ ਨਾਲ ਲੈ ਕੇ ਇਹ ਚੱਲੇ ਹੋਏ ਹਾਂ ਵੀ ਇਹਦੇ ਨਾਲ ਇੱਕ ਸੁੰਦਰੀਕਰਨ ਵੀ ਹੁੰਦਾ ਹੈ ਕਿ ਆਪਣਾ ਸ਼ਹਿਰ ਦੇਖਣ ਨੂੰ ਬਾਜ਼ਾਰ ਚੌੜੇ ਲੱਗਦੇ ਹੈ, ਠੀਕ ਹੈ, ਸਾਫ਼ ਸਫਾਈ ਵੀ ਉੱਦਾਂ ਹੁੰਦੀ ਹੈ, ਠੀਕ ਹੈ, ਤੇ ਉਹਦੇ ਨਾਲ ਲੋਕਾਂ ਦਾ ਰੁਜ਼ਗਾਰ ਵੀ ਵਧੇਗਾ।
ਵਧੇਗਾ, ਆਬਵੀਅਸਲੀ ਵਧੇਗਾ।
ਹਾਂ, ਠੀਕ ਹੈ, ਧੰਨਵਾਦ।
ਬਹੁਤ ਸ਼ੁਕਰੀਆ ਜੀ। ਇਹ EO ਸਾਹਿਬ ਸਨ ਸਾਡੇ ਨਾਲ ਔਰ ਟ੍ਰੈਫਿਕ ਇੰਚਾਰਜ ਸੁਭਾਸ਼ ਜੀ ਸੀਗੇ। ਪਰ ਬੇਨਤੀ ਇੰਨੀ ਹੈ ਪ੍ਰਸ਼ਾਸਨ ਨੂੰ ਕਿ 2 ਦਿਨ ਦੀ ਕਾਰਵਾਈ ਨਾ ਰਹਿ ਜਾਵੇ, ਨਹੀਂ ਤਾਂ ਕਈ ਵੇਲੇ ਕਹਿੰਦਾ 2 ਘੰਟੇ ਕਾਰਵਾਈ ਹੁੰਦੀ ਆ, ਸ਼ਹਿਰ ਕਲੀਅਰ ਹੋ ਜਾਂਦਾ, 2 ਘੰਟੇ ਬਾਅਦ ਫਿਰ ਤੋਂ ਦੁਕਾਨਾਂ ਉੱਥੇ।
ਉਹ ਦਿਖਾ ਵੀ ਦਿਓ, ਜਿੱਥੋਂ ਸ਼ੂਜ਼ ਦੀ ਦੇਖੋ ਕਿੰਨੀ ਬਾਹਰ ਦੁਕਾਨ ਕੀਤੀ ਹੈ, ਸਾਰਾ ਸ਼ੂ ਬਾਹਰ ਲਾਇਆ ਹੋਇਆ। ਦੇਖੋ ਆਪ ਦਿਖਾ।
ਜੀ, ਮਤਲਬ ਕਈ ਵੇਲੇ ਇਦਾਂ ਹੁੰਦਾ, ਕਈ ਵੇਲੇ ਨਹੀਂ, ਬੜੀ ਵਾਰ ਜਾਂ ਹਰ ਵਾਰੀ ਇਦਾਂ ਹੁੰਦਾ ਕਿ 2 ਘੰਟੇ ਦੀ ਕਾਰਵਾਈ ਹੁੰਦੀ, ਉਸ ਤੋਂ ਬਾਅਦ ਫਿਰ ਪਰਨਾਲਾ ਦਾ ਉੱਥੇ ਦਾ ਉੱਥੇ। ਜਦ ਤੱਕ ਪ੍ਰਸ਼ਾਸਨ ਸੀਰੀਅਸ ਐਕਸ਼ਨ ਨਹੀਂ ਲਊਗਾ, ਔਰ ਸਾਰਿਆਂ ਤੇ ਨਹੀਂ ਲਊਗਾ, ਕਿਸੇ ਇੱਕ ਬੰਦੇ ਤੇ ਨਹੀਂ ਐਕਸ਼ਨ ਨਹੀਂ ਲੈਣਾ ਚਾਹੀਦਾ, ਸਾਰਿਆਂ ਤੇ ਐਕਸ਼ਨ ਹੋਣਾ ਚਾਹੀਦਾ ਔਰ ਰੂਲ ਸਾਰਿਆਂ ਨੂੰ ਫੋਲੋ ਕਰਨੇ ਚਾਹੀਦੇ ਆ। ਜੇ ਸਾਰੇ ਹੀ ਰੂਲ ਫੋਲੋ ਕਰਨਗੇ, ਕਿਉਂਕਿ ਦੁਕਾਨਦਾਰ ਨੇ ਤੇ ਵੀ ਬੇਨਤੀ ਕਰ ਦਿੱਤੀ ਸੀਗੀ ਕਿ ਭਾਈ ਸਾਨੂੰ ਇੱਕ ਪੱਟੀ ਦੇ ਦਿਓ, ਚਿੱਟੀ ਪੱਟੀ ਲਾ ਦਿਓ ਜਾਂ ਪੀਲੀ ਪੱਟੀ ਲਾ ਦਿਓ, ਜਗ੍ਹਾ ਨਿਰਧਾਰਤ ਕਰ ਦਿਓ, ਅਸੀਂ ਉਹ ਤੋਂ ਅੱਗੇ ਨਹੀਂ ਵਧਾਉਂਦੇ। ਜਿਹੜਾ ਵਧਾਵੇ ਉਹਨੂੰ ਫਾਈਨ ਲਾਓ। ਫਿਰ ਇਹ ਨਾ ਹੋਵੇ ਕਿ ਫਲਾਨਾ ਤਾਂ ਯਾਰ ਪ੍ਰਧਾਨ ਦਾ ਕਰੀਬੀ ਆ, ਫਲਾਨਾ ਤਾਂ ਯਾਰ ਫਲਾਨੇ ਦਾ ਸਾਬਕਾ ਦਾ ਜਾਂ ਮੌਜੂਦਾ ਦਾ ਕਰੀਬੀ ਆ, ਉਹਨੂੰ ਕੁਝ ਨਹੀਂ ਕਹਿਣਾ। ਫਿਰ ਇਦਾਂ ਨਾ ਹੋਵੇ, ਰੂਲ ਸਾਰੇ ਲਈ ਸੇਮ ਹੋਣੇ ਚਾਹੀਦੇ ਆ, ਫਿਰ ਹੀ ਸੁਧਾਰ ਹੋਣਾ, ਫਿਰ ਹੀ ਸੁੰਦਰੀਕਰਨ ਹੋਣਾ। ਉਮੀਦ ਕਰਦੇ ਆ ਇਹ ਵੀ ਸਹਿਯੋਗ ਕਰਨਗੇ ਤੇ ਲੋਕ ਵੀ ਸਹਿਯੋਗ ਕਰਨਗੇ। ਬਹੁਤ ਬਹੁਤ ਸ਼ੁਕਰੀਆ।